ਕੁੱਤਿਆਂ ਦਾ ਬਹੁਤ ਬੁਰਾ ਹਾਲ ਆ। ਜਿਹੜੀਆਂ ਆਪਣੇ ਹਾਈਵੇ ਸੜਕਾਂ ਦੇ ਉੱਤੇ, ਲਿੰਕ ਰੋਡ ਦੇ ਉੱਤੇ ਹੱਡਾ ਰੋੜੀਆਂ ਬਣਾ ਦਿੱਤੀਆਂ ਨੇ ਨਾ, ਇਹਨਾਂ ਹੱਡਾ ਰੋੜੀਆਂ ਨੇ ਕਈ ਮਾਵਾਂ ਦੇ ਪੁੱਤ ਖਾ ਲਏ ਆ ਇਹਨਾਂ ਕੁੱਤਿਆਂ ਨੇ, ਠੀਕ ਆ। ਇਹ ਹੱਡਾ ਰੋੜੀ ਦੇ ਜਿਹੜੇ ਕੁੱਤੇ ਆ ਨਾ, ਇਹ ਹੱਡਾ ਰੋੜੀ ਦੇ ਕੁੱਤਿਆਂ ਨੇ ਕਈ ਮਾਵਾਂ ਦੇ ਪੁੱਤ ਖਾ ਲਏ ਆ। ਬਾਅਦ ਵਿੱਚ ਸਿਰਫ ਨਿਸ਼ਾਨੀਆਂ ਹੀ ਮਿਲਦੀਆਂ ਨੇ, ਹੋਰ ਕੁਝ ਨਹੀਂ ਮਿਲਦਾ। ਸਿਰਫ ਨਿਸ਼ਾਨੀਆਂ ਨੂੰ ਵੇਖ ਕੇ ਹੀ ਪਤਾ ਲੱਗਦਾ ਵੀ ਇਹ ਸਾਡਾ ਬੰਦਾ। ਹੁਣ ਆਹ ਇੱਕ ਨਵੀਂ ਖਬਰ ਆਈ ਆ ਵੀ ਆਵਾਰਾ ਕੁੱਤਿਆਂ ਨੇ ਇੱਕ ਨੌਜਵਾਨ ਨੂੰ ਨੋਚ-ਨੋਚ ਕੇ ਮਾਰਿਆ। ਇਹ ਦਰਦਨਾਕ ਹਾਦਸਾ ਫਿਰੋਜ਼ਪੁਰ ਦੇ ਚੱਕ ਸੋਮੀਆਂ ਦੇ ਵਿੱਚ ਹੋਇਆ। ਰਾਤ ਨੂੰ ਪਾਰਟੀ ਤੋਂ ਵਾਪਸ ਆਪਦੇ ਘਰ ਵੱਲ ਆ ਰਿਹਾ ਸੀ। ਰਾਹ ਦੇ ਵਿੱਚ ਹੱਡਾ ਰੋੜੀ ਆ, ਉਹਨਾਂ ਕੁੱਤਿਆਂ ਨੇ ਇਸ ਬੰਦੇ ਨੂੰ ਨੋਚ-ਨੋਚ ਕੇ ਖਾ ਗਏ ਤੇ ਸਿਰਫ ਨਿਸ਼ਾਨੀਆਂ ਮਿਲੀਆਂ ਪਰਿਵਾਰ ਦੇ ਮੈਂਬਰਾਂ ਨੂੰ, ਹੋਰ ਕੱਖ ਨਹੀਂ ਮਿਲਿਆ। ਇਹ ਹੱਡਾ ਰੋੜੀ ਕੁੱਤਿਆਂ ਤੇ ਵੀ ਰੋਕ ਚਾਹੀਦੀ ਹੈ। ਜਿਹੜੀਆਂ ਸੜਕਾਂ ਤੇ ਬਣ ਜਾਂਦੀਆਂ ਨਾ ਹੱਡਾ ਰੋੜੀਆਂ, ਉਹ ਨਹੀਂ ਚਾਹੀਦੀਆਂ। ਹੱਡਾ ਰੋੜੀਆਂ ਦੂਰ ਚਾਹੀਦੀਆਂ, ਲੋਕਾਂ ਦੀ ਆਵਾਜਾਈ ਦਾ ਸਾਧਨ ਆ, ਜਿੱਥੇ ਲੋਕਾਂ ਨੇ ਤੁਰਨਾ ਫਿਰਨਾ, ਉੱਥੇ ਹੱਡਾ ਰੋੜੀ ਨੇੜੇ ਨਹੀਂ ਚਾਹੀਦੀਆਂ। ਬਾਕੀ ਤੁਸੀਂ ਕੀ ਸੋਚਦੇ ਹੋ, ਕਮੈਂਟ ਕਰਕੇ ਦੱਸੋ ਵੀ ਇਹ ਬੰਦ ਹੋਣੀਆਂ ਚਾਹੀਦੀਆਂ।